ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਸੇ ਦੇ ਵੀ ਘਰ ਵਿੱਚ ਲੜਾਈ ਕਰਵਾਉਣ ਦਾ ਮੰਤਰ ਦੱਸਾਂਗਾ। ਇਸ ਮੰਤਰ ਦੇ ਨਾਲ ਤੁਸੀਂ ਕਿਸੇ ਦੇ ਵੀ ਘਰ ਦੇ ਵਿੱਚ ਲੜਾਈ ਝਗੜਾ, ਕਲੇਸ਼ ਪਵਾ ਸਕਦੇ ਹੋ। ਜੇਕਰ ਤੁਹਾਡਾ ਕੋਈ ਦੁਸ਼ਮਣ ਬੇਵਜ੍ਹਾ ਹੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤਾਂ ਉਸ ਦੁਸ਼ਮਣ ਨੂੰ ਸਬਕ ਸਿਖਾਉਣ ਲਈ, ਉਸ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਤੁਸੀਂ ਇਹ ਮੰਤਰ ਵਰਤ ਸਕਦੇ ਹੋ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜਿਸ ਕਿਸੇ ਨੇ ਵੀ ਇਸ ਮੰਤਰ ਦਾ ਪ੍ਰਯੋਗ ਕਰਨਾ ਹੋਵੇ, ਚੰਗੇ ਕੰਮਾਂ ਲਈ ਹੀ ਕੀਤਾ ਜਾਵੇ। ਬੇਵਜ੍ਹਾ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਲਈ ਇਸ ਮੰਤਰ ਦਾ ਪ੍ਰਯੋਗ ਨਾ ਕੀਤਾ ਜਾਵੇ। ਇਸ ਮੰਤਰ ਦਾ ਦੁਰਉਪਯੋਗ ਕਰੋਗੇ ਤਾਂ ਤੁਹਾਨੂੰ ਵੀ ਇਸ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਇਸ ਮੰਤਰ ਦਾ ਪ੍ਰਯੋਗ ਸਹੀ ਜਗ੍ਹਾ ਤੇ ਸਹੀ ਤਰੀਕੇ ਦੇ ਨਾਲ ਹੀ ਕੀਤਾ ਜਾਵੇ, ਤਦ ਹੀ ਵਧੀਆ ਹੋਵੇਗਾ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਮੰਤਰ ਦੱਸਦੇ ਹਾਂ ਕਿਹੜਾ ਮੰਤਰ ਹੈ, ਉਸ ਤੋਂ ਬਾਅਦ ਕਿਵੇਂ ਇਸ ਮੰਤਰ ਨੂੰ ਚਲਾਉਣਾ ਹੈ, ਕਿਵੇਂ ਮੰਤਰ ਕੰਮ ਕਰਦਾ ਹੈ, ਉਹ ਵੀ ਦੱਸਾਂਗੇ। ਉਸ ਤੋਂ ਬਾਅਦ ਦੱਸਾਂਗੇ ਕਿ ਇਸ ਮੰਤਰ ਨੂੰ ਸਿੱਧ ਕਿਵੇਂ ਕੀਤਾ ਜਾ ਸਕਦਾ ਹੈ। ਹੁਣ ਤੁਸੀਂ ਮੰਤਰ ਸੁਣ ਲਵੋ ਤੇ ਨੋਟ ਕਰ ਲਵੋ। ਸੇਤੀ ਸਰਸੋਂ ਤੂੰ ਗੁਰਬੰਤੀ, ਬਲਦੀ ਅੱਗ ਫਿਰੇ ਪੜਗੰਤੀ, ਜਿਸ ਘਰ ਮਾਰਾਂ ਤੈਨੂੰ ਪੜ, ਪੰਜ ਭੂਤ ਨੱਚਣ ਉਸ ਘਰ। ਮੰਤਰ ਇੱਕ ਵਾਰ ਫਿਰ ਸੁਣ ਲਵੋ। ਸੇਤੀ ਸਰਸੋਂ ਤੂੰ ਗੁਰਬੰਤੀ, ਬਲਦੀ ਅੱਗ ਫਿਰੇ ਪੜਗੰਤੀ, ਜਿਸ ਘਰ ਮਾਰਾਂ ਤੈਨੂੰ ਪੜ, ਪੰਜ ਭੂਤ ਨੱਚਣ ਉਸ ਘਰ। ਦੋਸਤੋ, ਬਹੁਤ ਹੀ ਖਤਰਨਾਕ ਮੰਤਰ ਹੈ ਤੇ ਮੰਤਰ ਕੰਮ ਜ਼ਰੂਰ ਕਰਦਾ ਹੈ। ਤੇ ਇਸ ਮੰਤਰ ਨੂੰ ਤੁਸੀਂ ਚਲਾਉਣ ਦੇ ਲਈ ਜਿਸ ਕਿਸੇ ਦੇ ਘਰ ਵਿੱਚ ਵੀ ਤੁਸੀਂ ਲੜਾਈ ਝਗੜਾ ਪਵਾਉਣਾ ਚਾਹੁੰਦੇ ਆ, ਸੇਤੀ ਸਰੋਂ ਲੈਣੀ ਹੈ ਅਤੇ ਉਸ 'ਤੇ 101 ਵਾਰ ਇਸ ਮੰਤਰ ਦਾ ਜਾਪ ਕਰਕੇ ਅਤੇ 101 ਵਾਰ ਹੀ ਦਮ ਕਰਕੇ ਤੁਸੀਂ ਇਹ ਸੇਤੀ ਸਰੋਂ ਆਪਣੇ ਦੁਸ਼ਮਣ ਦੇ ਘਰ ਜਾਂ ਫਿਰ ਜਿਸ ਦੇ ਘਰ ਵਿੱਚ ਤੁਸੀਂ ਲੜਾਈ ਪਾਉਣਾ ਚਾਹੁੰਦੇ ਆ, ਉਹਦੇ ਘਰ ਵਿੱਚ ਸੁੱਟ ਦੇਣੀ ਹੈ। ਤੁਸੀਂ ਦੇਖੋਗੇ ਕਿ ਉਸੇ ਦਿਨ ਤੋਂ ਲੜਾਈਆਂ ਝਗੜੇ ਹੋਣੇ ਸ਼ੁਰੂ ਹੋ ਜਾਣਗੇ। ਇੰਨਾ ਤਾਕਤਵਰ ਇਹ ਮੰਤਰ ਹੈ, ਇੰਨੀ ਜਲਦੀ ਕੰਮ ਕਰਨ ਵਾਲਾ ਇਹ ਮੰਤਰ ਹੈ। ਜੇ ਤੁਸੀਂ ਆਪਣੇ ਦੁਸ਼ਮਣ ਦੇ ਘਰ ਸਿੱਟੋਗੇ ਤਾਂ ਤੁਹਾਡਾ ਦੁਸ਼ਮਣ ਹੌਲੀ ਹੌਲੀ ਦਿਨ ਪ੍ਰਤੀ ਦਿਨ ਬਿਲਕੁਲ ਹੀ ਬਰਬਾਦ ਹੋ ਜਾਵੇਗਾ, ਖਤਮ ਹੋ ਜਾਵੇਗਾ। ਦੋਸਤੋ, ਇਸ ਮੰਤਰ ਨੂੰ ਸਿੱਧ ਕਰਨ ਲਈ 21 ਦਿਨ ਲੱਗਦੇ ਨੇ। 21 ਦਿਨਾਂ ਦੇ ਵਿੱਚ ਅਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹਾਂ ਜਾਂ ਫਿਰ ਕਿਸੇ ਤਿਉਹਾਰ 'ਤੇ, ਜਿਵੇਂ ਦੀਵਾਲੀ, ਹੋਲੀ, ਦੁਸ਼ਹਿਰਾ, ਜਾਂ ਫਿਰ ਚੰਦਰ ਗ੍ਰਹਿਣ, ਸੂਰਜ ਗ੍ਰਹਿਣ ਤੇ ਤੁਸੀਂ ਇੱਕ ਦਿਨ ਦੇ ਵਿੱਚ ਹੀ ਇਸ ਮੰਤਰ ਨੂੰ ਸਿੱਧ ਕਰ ਸਕਦੇ ਆ। ਨਹੀਂ ਤਾਂ ਇਸ ਮੰਤਰ ਦੀ ਸਾਧਨਾ 21 ਦਿਨ ਦੀ ਹੈ। 21 ਦਿਨ ਹਰ ਰੋਜ਼ ਤੁਸੀਂ 11 ਮਾਲਾ ਦਾ ਜਾਪ ਕਰਨਾ ਹੈ। 101 ਮਣਕਿਆਂ ਵਾਲੀ ਮਾਲਾ ਤੇ 11 ਮਾਲਾ ਦਾ ਜਾਪ ਕਰਨਾ ਹੈ। ਪੱਛਮ ਦਿਸ਼ਾ ਵੱਲ ਮੂੰਹ ਕਰਕੇ ਸਾਧਨਾ ਤੇ ਬੈਠਣਾ ਹੈ। 21 ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਪੰਜ ਅਗਰਬੱਤੀਆਂ ਜਗਾ ਕੇ ਮੰਤਰ ਜਾਪ ਕਰਨਾ ਹੈ ਅਤੇ ਸਰਸੋਂ ਦੇ ਤੇਲ ਦਾ ਦੀਪਕ ਜਗਾ ਕੇ, ਚਿਰਾਗ ਜਗਾ ਕੇ ਮੰਤਰ ਜਾਪ ਕਰਨਾ ਹੈ ਤੇ ਕੋਲ ਫੁੱਲੀਆਂ ਪਤਾਸਿਆਂ ਦਾ ਪ੍ਰਸ਼ਾਦ ਰੱਖਣਾ ਹੈ। ਅਤੇ ਉਹ ਪ੍ਰਸ਼ਾਦ ਤੁਸੀਂ ਜਿੱਦਾਂ ਹੁਣ ਪਹਿਲੇ ਦਿਨ ਰੱਖ ਲਿਆ, ਮੰਤਰ ਜਾਪ ਕਰ ਲਿਆ, ਦੂਸਰੇ ਦਿਨ ਸਵੇਰੇ ਪੰਛੀਆਂ ਨੂੰ ਪਾ ਦੇਣਾ ਹੈ। ਇਸੇ ਤਰ੍ਹਾਂ 21 ਦਿਨ ਤੁਸੀਂ ਪ੍ਰਸ਼ਾਦ ਰੱਖਣਾ ਹੈ ਅਤੇ 21 ਦਿਨ ਤੁਸੀਂ ਮੰਤਰ ਜਾਪ ਕਰਨਾ ਹੈ। 21 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ ਅਤੇ ਇਸ ਨੂੰ ਤੁਸੀਂ 21 ਦਿਨਾਂ ਤੋਂ ਬਾਅਦ ਪ੍ਰਯੋਗ ਕਰ ਸਕਦੇ ਹੋ, ਇਸਤੇਮਾਲ ਕਰ ਸਕਦੇ ਹੋ। ਸੋ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਹੈ ਕਿ ਬੇਵਜ੍ਹਾ ਇਸ ਮੰਤਰ ਨੂੰ ਕਿਸੇ ਦੇ ਵੀ ਘਰ ਵਿੱਚ ਬੇਵਜ੍ਹਾ ਲੜਾਈ ਪਾਉਣ ਦੇ ਲਈ ਨਾ ਵਰਤਿਆ ਜਾਵੇ, ਕਿਸੇ ਵੀ ਨਾਜਾਇਜ਼ ਕੰਮ ਦੇ ਲਈ ਇਸ ਮੰਤਰ ਨੂੰ ਨਾ ਵਰਤਿਆ ਜਾਵੇ। ਅਸੀਂ ਇਹ ਮੰਤਰ ਤੁਹਾਨੂੰ ਸਿਰਫ ਗਿਆਨ ਦੇ ਮਾਧਿਅਮ ਲਈ ਹੀ ਦੱਸ ਰਹੇ ਹਾਂ, ਤਾਂ ਕਿ ਤੁਹਾਨੂੰ ਹਰ ਇੱਕ ਮੰਤਰ ਬਾਰੇ, ਹਰ ਇੱਕ ਕਲਮੇ ਬਾਰੇ ਗਿਆਨ ਹੋ ਸਕੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।